ਜੱਸਲ ਸਾਹਿਬ, ਜਿਵੇਂ ਪੱਗ ਦੀ ਗੱਲ ਕੀਤੀ ਹੈ, ਇਹ ਪੱਗ ਬਾਬੂ ਮੰਗੂ ਰਾਮ ਮੁੱਗੋਵਾਲ ਦੇ ਜੱਦੀ ਪਿੰਡ 26 ਫਰਵਰੀ 2023 ਨੂੰ ਬੰਨ੍ਹੀ ਗਈ ਸੀਗੀ। ਕੀ ਕਾਰਨ, ਕੀ ਮਨ ਦੇ ਵਿੱਚ ਸੀ ਕਿ ਇਹ ਯਾਤਰਾ ਮੁੱਗੋਵਾਲ ਤੋਂ ਆਰੰਭ ਕੀਤੀ ਜਾਵੇ?
ਸਾਡੇ ਮਹਾਨਾਇਕ ਮੰਗੂ ਰਾਮ ਜੀ, ਜਿਹੜੇ ਇੱਕ ਬਹੁਤ ਹੀ ਸੁਲਝੇ ਇਨਸਾਨ ਹੋਏ ਆ, ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਸੁੱਤੇ ਹੋਏ ਸਮਾਜ ਨੂੰ ਜਗਾਇਆ ਔਰ ਉਸ ਸਮੇਂ ਆਜ਼ਾਦੀ ਤੋਂ ਪਹਿਲਾਂ ਹੀ 1937 ਦੀ ਇਲੈਕਸ਼ਨ ਦੇ ਵਿੱਚ punjab ਦੇ ਵਿੱਚੋਂ MLA scheduled ਕਾਸਟਾਂ ਦੇ ਵਿੱਚੋਂ ਬਣੇ ਔਰ ਆਪ ਵੀ ਉਹ MLA ਚੁਣੇ ਗਏ।
ਜੀ।
ਸੋ ਇਸ ਕਰਕੇ ਉਹਨਾਂ ਨੂੰ ਇਹ ਸਮਰਪਿਤ ਸੀ ਯਾਤਰਾ ਕਿ ਇੱਥੋਂ ਆਪਾਂ ਸ਼ੁਰੂ ਕਰੀਏ, ਤਾਂ ਕਿ ਸਾਡੇ ਜਿਹੜੇ ਨਾਇਕ ਆ, ਉਹਨਾਂ ਨੇ ਸਾਰੇ ਸ਼ਡਿਊਲਡ ਕਾਸਟ ਸਮਾਜ ਲਈ ਕੰਮ ਕੀਤਾ ਸੀ, ਜਿਨ੍ਹਾਂ ਦੇ ਵਿੱਚ 39 ਜਾਤਾਂ ਜਿਹੜੀਆਂ ਅੱਜ ਦੀ ਡੇਟ 'ਚ ਆਉਂਦੀਆਂ ਆ। ਸੋ ਇਸ ਕਰਕੇ ਉਹਨਾਂ ਨੂੰ ਨਤਮਸਤਕ ਹੋ ਕੇ ਤੁਰਨਾ ਜਿਹੜਾ, ਇਹ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੇ ਚੰਗਾ ਸਮਝਿਆ।
ਜੀ, ਇਹ ਚੰਗਾ ਸਮਝਿਆ ਕਿ ਮੁੱਗੋਵਾਲ ਤੋਂ ਆਰੰਭ ਕੀਤਾ ਜਾਵੇ। 30 ਅਪ੍ਰੈਲ ਨੂੰ ਜਿਸ ਦਿਨ ਸਮਾਪਤੀ ਕੀਤੀ ਗਈ ਆ, ਉਸ ਦਿਨ ਤੁਸੀਂ ਇਹ ਕਿਉਂ ਸੋਚਿਆ ਵੀ ਇਹ ਸੁਨਾਮ ਵਿਖੇ ਹੀ ਸਮਾਪਤ ਕੀਤੀ ਜਾਵੇ?
ਸੁਨਾਮ ਵਿਖੇ ਸਮਾਪਤ ਕਰਨ ਲਈ ਕਿਉਂਕਿ ਸਾਡੇ ਇੱਕ ਮਹਾਨ ਸ਼ਹੀਦ, ਸ਼ਹੀਦ ਊਧਮ ਸਿੰਘ ਜੀ ਸੁਨਾਮ ਦੇ ਵਿੱਚੋਂ, ਜਿੱਥੇ ਉਹਨਾਂ ਦਾ ਬਰਥ ਹੋਇਆ, ਉਹਨਾਂ ਨੇ ਉਸ ਗੁਲਾਮੀ ਦੇ ਕਰਕੇ ਜਿਹੜੇ ਸਾਡੇ ਤੇ ਗੋਲੀ ਚੱਲੀ ਸੀ 1919 ਦੇ ਵਿੱਚ, ਉਹਦੇ ਲਈ ਆਪਣਾ ਬਦਲਾ ਲੈਣ ਲਈ ਕਈ ਰੰਗ ਬਦਲੇ ਕਿ ਮੈਂ ਆਪਣੇ ਜਿਹੜਾ ਕਾਤਲ ਵਾ ਉਹਨੂੰ ਖਤਮ ਕਰਕੇ ਹੀ ਆਪਣੇ ਦੇਸ਼ ਦੀ ਅਣਖ ਨੂੰ ਬਰਕਰਾਰ ਰੱਖਾਂਗਾ। ਇਸ ਕਰਕੇ ਉਹ ਇੱਕ ਮਹਾਨ ਸ਼ਹੀਦ ਨੂੰ ਛੱਡ ਕੇ ਅੱਜ ਦੀ ਮੌਜੂਦਾ ਸਰਕਾਰ ਨੇ, ਅਸੀਂ ਇਹ ਨਹੀਂ ਕਹਿੰਦੇ ਸ਼ਹੀਦ ਭਗਤ ਸਿੰਘ ਕੋਈ ਛੋਟਾ ਸ਼ਹੀਦ ਹੈ ਜਾਂ ਸ਼ਹੀਦ ਊਧਮ ਸਿੰਘ ਵੱਡਾ ਸ਼ਹੀਦ ਹੈ। ਸ਼ਹੀਦਾਂ ਦੀ ਕੋਈ ਜਾਤ ਨਹੀਂ ਹੁੰਦੀ, ਸ਼ਹੀਦਾਂ ਦਾ ਕੋਈ ਦੇਸ਼ ਨਹੀਂ ਹੁੰਦਾ, ਸ਼ਹੀਦਾਂ ਦਾ ਕੋਈ ਧਰਮ ਨਹੀਂ ਹੁੰਦਾ। ਉਹ ਮਨੁੱਖਤਾ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰਕੇ ਜਾਂਦੇ ਆ। ਸੋ ਜਦੋਂ ਮੌਜੂਦਾ ਅੱਜ ਦਾ punjab ਦਾ ਮੁੱਖ ਮੰਤਰੀ ਉਸ ਇਲਾਕੇ ਨੂੰ ਬਿਲੋਂਗ ਕਰਦੇ ਆ, ਤੇ ਉਹਨਾਂ ਨੂੰ ਸ਼ਹੀਦ ਊਧਮ ਸਿੰਘ ਵੀ ਓਨਾ ਹੀ ਯਾਦ ਆਉਣਾ ਚਾਹੀਦਾ ਸੀ ਜਿੰਨਾ ਉਹਨਾਂ ਨੇ ਭਗਤ ਸਿੰਘ ਜੀ ਨੂੰ ਯਾਦ ਰੱਖਿਆ। ਸੋ ਇੱਕ ਵੋਟਾਂ ਦੀ ਨਜ਼ਰ ਦੇ ਨਾਲ ਕਿਸੇ ਨੂੰ ਅੱਗੇ ਪਿੱਛੇ ਕਰ ਦੇਣਾ, ਉਹ ਇਨਸਾਨੀਅਤ ਦਾ ਗੁਣ ਨਹੀਂ ਹੋਣਾ ਚਾਹੀਦਾ, ਇਨਸਾਨੀਅਤ ਦੇ ਵਿੱਚ ਨਹੀਂ ਆਉਂਦਾ ਉਹ। ਸੋ ਇਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੇ ਸੋਚਿਆ ਕਿ ਉਸ ਸ਼ਹੀਦ ਨੂੰ ਨਤਮਸਤਕ ਜਾ ਕੇ ਹੋਣਾ ਆ, ਜਿਹੜਾ ਆਪਣੇ ਮਨ ਦੇ ਵਿੱਚ, ਦਿਲ ਦੇ ਵਿੱਚ ਉਸ ਬਲਬਲੇ ਨੂੰ ਲੈ ਕੇ, ਉਸ ਅੱਗ ਨੂੰ ਲੈ ਕੇ ਘੁੰਮਦਾ ਰਿਹਾ, ਜਿਹਦੇ ਨਾਲ ਉਹਨੇ ਗੋਲੀਆਂ ਚਲਾਉਣ ਵਾਲੇ ਜਨਰਲ ਅਡਵਾਇਰ ਨੂੰ ਖਤਮ ਕੀਤਾ, ਉਸ ਅੱਗ ਨੂੰ ਉਸ ਦਿਨ ਨੂੰ ਠੰਡਾ ਕੀਤਾ ਜਦੋਂ ਉਹਨਾਂ ਨੇ ਗੋਲੀਆਂ ਚਲਾ ਕੇ ਉਹਨੂੰ ਛਾਣਨੀ ਕਰ ਦਿੱਤਾ। ਸੋ ਇਸ ਕਰਕੇ ਇਹ ਯਾਤਰਾ ਉੱਥੇ ਖਤਮ ਕੀਤੀ ਗਈ ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਸ਼ਹੀਦ ਜਿਹੜੇ ਸ਼ਹੀਦ ਹੁੰਦੇ, ਉਹਨਾਂ ਦੀ ਜਾਤ ਨਹੀਂ ਹੁੰਦੀ, ਉਹਨਾਂ ਦਾ ਰੰਗ ਨਹੀਂ ਹੁੰਦਾ, ਰੂਪ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਕੋਈ ਇਲਾਕਾ ਨਹੀਂ ਹੁੰਦਾ। ਉਹ ਦੇਸ਼ ਦੀ ਖਾਤਰ, ਦੇਸ਼ ਦੀ ਅਣਖ ਦੀ ਖਾਤਰ ਉਹ ਸ਼ਹੀਦ ਹੁੰਦੇ ਆ।
ਜੀ।
ਬੰਦੇ ਦਾ ਜਿਹੜਾ ਸਹੀ ਮਾਇਨੇ 'ਚ ਜੀਵਨ ਆ, ਉਹ ਕਿਸ ਕੰਮ ਲਈ ਇੱਥੇ ਆਇਆ, ਉਹ ਹੈ ਕਿ ਕਿਵ ਸਚਿਆਰਾ ਹੋਈਏ, ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜਿਹੜਾ ਬੰਦੇ ਦਾ ਜੀਵਨ ਆ, ਉਹਨੂੰ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਅੰਦਰ ਦੇਖਣਾ, ਪਰ ਕੰਮ ਉਲਟ ਹੋਇਆ ਕਿ ਅਸੀਂ ਦੂਜਿਆਂ ਨੂੰ ਦੇਖ ਰਹੇ ਹਾਂ। ਦੂਜਿਆਂ ਨੂੰ ਦੇਖਦੇ ਦੇਖਦੇ ਅਸੀਂ ਜੀਵਨ ਬਤੀਤ ਕਰਕੇ ਚਲੇ ਜਾਂਦੇ ਹਾਂ ਤੇ ਉਹਨਾਂ ਦੀ ਜਿਹੜੀ ਵਿਚਾਰਧਾਰਾ ਹੁੰਦੀ ਆ ਉਹਨੂੰ ਨਹੀਂ ਦੇਖਦੇ, ਬੰਦੇ ਨੂੰ ਦੇਖ ਦੇਖ ਕੇ ਅਸੀਂ ਬੰਦਿਆਂ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਵਿਚਾਰਧਾਰਾ ਨਾਲ ਨਹੀਂ। ਅੱਜ ਆਪਾਂ ਜਿੰਨੇ ਵੀ ਬੈਠੇ ਆ, ਮੈਨੂੰ ਨਹੀਂ ਲੱਗਦਾ ਕਿਸੇ ਨੇ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਦੇਖਿਆ ਹੋਣਾ ਜਾਂ ਮਿਲਿਆ ਹੋਣਾ। ਜੇ ਮਿਲਿਆ ਹੋਊਗਾ ਤਾਂ ਬਹੁਤ ਚੰਗੀ ਗੱਲ ਆ, ਲੇਕਿਨ ਉਹਨਾਂ ਦਾ ਨਾਂ ਲੈ ਰਹੇ ਅਸੀਂ। ਕਿਉਂ ਲੈ ਰਹੇ ਹਾਂ? ਕਿਉਂਕਿ ਇੱਕ ਵਿਚਾਰਧਾਰਾ ਹੈ, ਇੱਕ ਯੁੱਗ ਪੁਰਸ਼ ਹੈ। ਕਿਹੜੇ ਯੁੱਗ ਪੁਰਸ਼ ਆ? ਜਿਨ੍ਹਾਂ ਨੇ ਬਾਣੀ ਦੇ ਅਨੁਸਾਰ ਆਪਣੇ ਆਪ ਨੂੰ ਢਾਲਿਆ। ਸਭ ਤੋਂ ਪਹਿਲਾਂ ਬਾਣੀ ਕਹਿੰਦੀ ਆ ਕਿ 9 ਦਰਵਾਜ਼ੇ 10ਵਾਂ ਦਵਾਰ, ਬੂਝ ਲੈ ਗਿਆਨੀ ਇਹ ਵਿਚਾਰ। ਕਹਿੰਦੇ ਜੇ ਤੂੰ ਗਿਆਨੀ ਆ ਨਾ, ਇਹ ਵਿਚਾਰ ਬੁੱਝ ਕਿ 9 ਦਰਵਾਜ਼ੇ 10ਵਾਂ ਦਵਾਰ।
ਨੌ ਦਰਵਾਜ਼ੇ ਆ ਤੇ 10ਵਾਂ ਦਵਾਰ ਆ, ਉਹ ਲੱਭਦਾ ਨਹੀਂ। ਫਿਰ ਲੱਭਦਾ ਕਿਹਨੂੰ ਆ? ਕਥਤਾ ਬਕਤਾ ਸੁਨਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਗਿਆਨੀ ਉਹਨੂੰ ਕਹਿੰਦੇ ਜਿਹਨੇ ਆਪਣੇ ਆਪ ਨੂੰ ਵਿਚਾਰ ਲਿਆ, ਜਿਹਨੇ ਦੇਖ ਲਿਆ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਲਿਓ ਲਖਾਵੇ। ਸੋ ਬਾਬਾ ਸਾਹਿਬ ਨੇ ਆਪਣੇ ਜੀਵਨ ਨੂੰ ਚੰਗੀ ਤਰ੍ਹਾਂ ਪਰਖ ਲਿਆ ਕਿ ਮੈਂ ਦੁਨੀਆ ਤੇ ਆਇਆ ਤੇ ਮੈਂ ਕੀ ਕਰਨਾ। ਆਪਾਂ ਜਿੰਨੇ ਵੀ ਬੈਠੇ ਆ, ਇਹ ਸਾਰੇ ਦੇਖ ਲਓ ਕਿ ਅੱਜ ਜੇ ਆਪਾਂ ਮੀਟਿੰਗ ਦੇ ਵਿੱਚ ਆਏ ਆ ਤੇ ਸਮਾਂ ਨਿਸ਼ਚਿਤ ਕਰਕੇ ਆਏ ਆ ਵੀ ਅੱਧਾ ਘੰਟਾ ਜਾਂ 15 ਮਿੰਟ ਜਾਂ 20 ਮਿੰਟ ਜਾਂ 2 ਘੰਟੇ। ਪਰ ਬਾਬਾ ਸਾਹਿਬ ਦੀ ਜਿਹੜੀ ਜ਼ਿੰਦਗੀ ਹੈ, ਇੱਕ ਇੱਕ ਪਲ ਜਿਹੜਾ ਆ, ਉਹਨੂੰ ਸਾਡੇ ਤੇ ਗੁਜ਼ਾਰ ਦਿੱਤਾ ਤੇ ਇਕੱਲਾ ਆਪਣਾ ਜੀਵਨ ਨਹੀਂ ਗੁਜ਼ਾਰਿਆ। ਜਿਹੜੇ ਬਹੁਤ ਪਿਆਰੇ ਬੱਚੇ ਸੀ, ਪੰਜਾਂ ਦੇ ਵਿੱਚੋਂ ਚਾਰ ਸਾਡੇ ਉੱਤੋਂ ਦੀ ਵਾਰ ਦਿੱਤੇ। ਇੱਥੇ ਹੀ ਬਸ ਨਹੀਂ ਕੀਤੀ, ਸਾਰੀਆਂ ਜਿਹੜੀਆਂ ਡਿਗਰੀਆਂ ਸੀ, ਉਹਨਾਂ ਦਾ ਫਾਇਦਾ ਜਿਹੜਾ ਹੋਣਾ ਚਾਹੀਦਾ ਸੀ ਉਹਨੂੰ ਆਪਣੇ ਆਪ ਨੂੰ, ਉਹ ਬਿਲਕੁਲ ਨਹੀਂ ਲਿਆ। ਸਾਡੀ ਗੁਲਾਮੀ ਦੀਆਂ ਜੰਜੀਰਾਂ ਤੋੜਨ ਲਈ ਉਹ ਵੀ ਵਾਰ ਦਿੱਤੀਆਂ। ਜਿੰਨੀਆਂ ਮਿਨਿਸਟਰੀਆਂ ਬਣੀਆਂ, ਜਿੰਨੀਆਂ ਸਰਕਾਰਾਂ ਨੂੰ ਉਹਨਾਂ ਨੇ ਝੁਕਾਇਆ, ਉਹਨਾਂ ਦਾ ਫਾਇਦਾ ਨਹੀਂ ਲਿਆ ਕਿ ਮੈਂ ਬੱਚਿਆਂ ਲਈ ਕੋਈ ਜਾਇਦਾਦ ਬਣਾ ਕੇ ਛੱਡ ਜਾਵਾਂ। ਉਹ ਵੀ ਕੁਰਸੀਆਂ ਜਿਹੜੀਆਂ ਸਾਡੇ ਸਮਾਜ ਦੀ ਗੁਲਾਮੀ ਦੀਆਂ ਜੰਜੀਰਾਂ ਤੋੜਨ ਲਈ ਵਾਰ ਦਿੱਤੀ। ਅੱਜ ਆਪਾਂ ਬਾਬਾ ਸਾਹਿਬ ਦਾ ਨਾਂ ਇਸ ਕਰਕੇ ਲੈ ਰਹੇ ਹਾਂ। ਜਿਹੜਾ ਵੀ ਦੁਨੀਆ ਤੇ ਆਪਣੇ ਆਪ ਲਈ ਕੰਮ ਕਰਕੇ ਜਾਂਦਾ ਕਿ ਮੈਂ ਆਪਣਾ ਜਾਇਦਾਦ ਜਾਂ ਧੀਆਂ ਪੁੱਤਰਾਂ ਨੂੰ ਸੁੱਖ ਦੇਣ ਲਈ ਕਰਕੇ ਜਾਣਾ, ਕਦੀ ਵੀ ਜ਼ਿੰਦਗੀ 'ਚ ਅੱਜ ਤੱਕ ਨਾਂ ਨਹੀਂ ਰਿਹਾ। ਜੇ ਕਿਸੇ ਦਾ ਨਾਂ ਹੈ ਤਾਂ ਮੈਨੂੰ ਦੱਸ ਦਿਓ ਵੀ ਆਹ ਬੰਦਾ ਧੀਆਂ ਪੁੱਤਰਾਂ ਦਾ ਕਰਕੇ ਗਿਆ ਸੀ, ਉਹਦਾ ਨਾਂ ਹੈਗਾ। ਕਿੰਨੇ ਕੁ ਤੁਹਾਡੇ ਪ੍ਰਾਈਮ ਮਿਨਿਸਟਰ ਹੋ ਕੇ ਮਰ ਗਏ, ਕਿੰਨੇ ਕੁ ਰਾਸ਼ਟਰਪਤੀ ਹੋ ਕੇ ਚਲੇ ਗਏ, ਕਿੰਨੇ ਤੁਹਾਡੇ ਮਿਨਿਸਟਰ ਹੋ ਕੇ ਚਲੇ ਗਏ, ਕਿੰਨੀਆਂ ਦੂਸਰਾ ਸਮਾਜ ਦੇ ਹੋ ਕੇ ਚਲੇ ਗਏ, ਲੇਕਿਨ ਡਾਕਟਰ ਭੀਮ ਰਾਓ ਅੰਬੇਡਕਰ ਦਾ ਨਾਂ ਜਿਹੜਾ ਦੁਨੀਆ ਦੇ ਉੱਤੇ ਚਮਕ ਰਿਹਾ, ਪੂਰਾ ਵਰਲਡ ਪੂਜ ਰਿਹਾ, ਉਹ ਇਸ ਕਰਕੇ ਕਿ ਸਾਰਾ ਕੁਝ ਕੁਰਬਾਨ ਸਾਡੇ ਲਈ ਕਰ ਗਏ। ਅੱਜ ਜੇਕਰ ਤੁਹਾਡੇ ਵਿੱਚ ਇਹ ਯਾਤਰਾ ਪਹੁੰਚੀ ਹੈ ਬਾਹਰ ਕਾਹਦੀ ਆਵਾਜ਼ ਆ ਰਹੀ ਹੈ? ਇਹਨਾਂ ਨੂੰ ਕਹੋ ਜਾਂ ਅੰਦਰ ਆ ਕੇ ਬਹਿ ਜਾਓ ਜਾਂ ਕਿਤੇ ਹੋਰ ਚੱਲ ਜਾਓ।
ਇਹ ਸਬਜ਼ੀ ਵਾਲਾ ਆਇਆ ਹੋਣਾ।
ਸਬਜ਼ੀ ਵਾਲਾ। ਸੋ ਜੇਕਰ ਉਹਨਾਂ ਨੇ ਆਪਣੇ ਲਈ ਕੁਝ ਕੀਤਾ ਹੁੰਦਾ ਤੇ ਅੱਜ ਮਤ ਸੋਚੋ ਕਿਸੇ ਦਾ ਨਾਂ ਹੋਣਾ ਸੀ। ਕਿਉਂ? ਕਿਉਂਕਿ ਅੱਜ ਜਿਹੜੀ ਯਾਤਰਾ ਇਹ ਕੱਢੀ ਆ ਬਾਬੂ ਮੰਗੂ ਰਾਮ ਜੀ ਦੇ ਪਿੰਡ ਤੋਂ, ਮੈਨੂੰ ਕੀ ਲੋੜ ਸੀ, ਮੈਂ ਆਪਣੇ ਬਾਪ ਦੇ ਪਿੰਡ ਤੋਂ ਕਿਉਂ ਨਹੀਂ ਕੱਢੀ ਜਿੱਥੋਂ ਮੈਂ ਜੰਮਿਆ ਸੀ? ਇਸ ਕਰਕੇ ਨਹੀਂ ਕੱਢੀ ਕਿਉਂਕਿ ਮੇਰੇ ਬਾਪ ਦਾਦਾ ਨੇ ਜੇਕਰ ਸਮਾਜ ਲਈ ਕੁਝ ਕੀਤਾ ਹੁੰਦਾ ਤੇ ਫਿਰ ਮੈਂ ਤੁਹਾਨੂੰ ਆ ਕੇ ਦੱਸਦਾ ਵੀ ਇਸ ਕਰਕੇ ਯਾਤਰਾ ਨਿਕਲੀ। ਯਾਤਰਾ ਉੱਥੋਂ ਨਿਕਲੀ ਆ ਜਿਸ ਇਨਸਾਨ ਨੇ ਤੁਹਾਡੇ ਪੱਲੀਆਂ ਦਾਤੀਆਂ ਛਡਾਉਣ ਦੀ ਖਾਤਰ, ਇਸ ਜ਼ਮੀਨ ਦੇ ਉੱਤੇ ਪੱਕਾ ਬੈਠਣ ਦੀ ਖਾਤਰ ਅੱਜ ਆ ਜਿਹੜੀ ਕੁਰਸੀ ਤੇ ਬੈਠੇ ਆ, ਇਸ ਕੁਰਸੀ ਨੂੰ ਸਿਰ ਤੇ ਚੱਕ ਕੇ ਲਾਹੌਰ ਦੇ ਵਿੱਚ ਜਦੋਂ 10,000 ਬੰਦੇ ਨੂੰ ਲੈ ਕੇ ਅੰਗਰੇਜ਼ ਨੂੰ ਮਿਲਿਆ ਤਾਂ ਉਹ ਕਹਿੰਦਾ, ਬਾਬੂ ਜੀ, ਕੁਰਸੀ ਥੱਲੇ ਜ਼ਮੀਨ ਤੇ ਰੱਖ ਕੇ ਗੱਲ ਕਰੋ। ਕਹਿੰਦਾ, ਜ਼ਮੀਨ ਹੀ ਹੈ ਨਹੀਂ ਮੇਰੀ, ਜ਼ਮੀਨ ਜੇ ਮੇਰੀ ਹੁੰਦੀ ਤਾਂ ਕੁਰਸੀ ਸਿਰ ਤੇ ਨਾ ਰੱਖਦਾ। ਸਾਨੂੰ ਹੱਕ ਲੈ ਕੇ ਦਿੱਤਾ ਜ਼ਮੀਨ ਰੱਖਣ ਦਾ। ਉਸੇ ਪਿੰਡ ਤੋਂ ਯਾਤਰਾ ਨਿਕਲੀ ਆ, ਉਸ ਬਾਬੂ ਮੰਗੂ ਰਾਮ ਜੀ ਦੇ ਪਿੰਡ ਤੋਂ, ਜਿਸ ਨੇ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਗੋਲਮੇਜ਼ ਕਾਨਫਰੰਸ ਦੇ ਵਿੱਚ ਤੁਹਾਡਾ ਲੀਡਰ ਬਣਾਉਣ ਲਈ ਪੂਰੇ punjab ਦੇ ਵਿੱਚੋਂ ਟੈਲੀਗ੍ਰਾਮਾਂ ਦੇ ਕੇ ਮਹਾਤਮਾ ਗਾਂਧੀ ਨੂੰ ਹਰਾ ਦਿੱਤਾ। ਉਹਨਾਂ ਲੋਕਾਂ ਦਾ ਨਾਂ ਰਹਿੰਦਾ ਦੁਨੀਆ ਦੇ ਉੱਤੇ ਜਿਹੜੇ ਲੋਕ ਲੋਕਾਂ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰ ਜਾਂਦੇ, ਜਿਨ੍ਹਾਂ ਦੀ ਅਣਖ ਜਾਗਦੀ ਆ। ਇਹ ਯਾਤਰਾ ਅਣਖ ਜਗਾਓ ਆਜ਼ਾਦੀ ਪਾਓ ਯਾਤਰਾ ਹੈ।
ਪੁਲਿਸ ਸਟੇਸ਼ਨ ਲੈ।
ਕਿਹਨਾਂ ਦੀ ਅਣਖ ਜਾਗੀ? ਉਹਨਾਂ ਲੋਕਾਂ ਦੀ ਅਣਖ ਜਾਗੀ ਜਿਨ੍ਹਾਂ ਦਾ ਤੁਸੀਂ ਪਿੱਛੇ ਜਿਹੇ ਗੁਰਪੁਰਬ ਮਨਾ ਕੇ ਹਟੇ ਆ, 646ਵਾਂ ਗੁਰਪੁਰਬ ਸਤਿਗੁਰ ਰਵਿਦਾਸ ਮਹਾਰਾਜ ਦਾ, ਜਿਨ੍ਹਾਂ ਦਾ, ਸਤਿਗੁਰ ਕਬੀਰ ਮਹਾਰਾਜ ਦਾ, ਸਤਿਗੁਰ ਨਾਮਦੇਵ ਮਹਾਰਾਜ ਦਾ, ਉਹ ਭਗਤੀ ਲਹਿਰ ਦੇ ਮੋਢੀ ਜਿਨ੍ਹਾਂ ਨੇ ਗਰੀਬ ਲੋਕਾਂ ਦੀ ਖਾਤਰ ਆਪਣਾ ਸਾਰਾ ਕੁਝ ਵਾਰ ਦਿੱਤਾ ਤੇ ਫਿਰ 1604 ਦੇ ਵਿੱਚ ਵਿਚਾਰਧਾਰਾ ਦੇਣ ਲਈ, ਜਿਹੜੀ 1170 ਤੋਂ ਸ਼ੁਰੂ ਹੋਈ ਸੀ, ਤੱਤੀ ਤਵੀ ਤੇ ਬੈਠਣਾ ਕਬੂਲ ਕਰ ਲਿਆ।
ਐਡੀ ਉੱਤਮ ਵਿਚਾਰਧਾਰਾ, ਕਿਉਂ ਤੱਤੀ ਤਵੀ ਤੇ ਬੈਠਣਾ ਸ਼ੁਰੂ ਕਬੂਲ ਕੀਤਾ? ਲੋੜ ਕਿਉਂ ਪਈ ਤੱਤੀ ਤਵੀ ਤੇ ਬਿਠਾਉਣ ਦੀ? ਉਸ ਵੇਲੇ ਦੇ ਹਾਕਮਾਂ ਨੂੰ ਤਾਂ ਲੋੜ ਪੈ ਗਈ ਕਿ ਇਹਨਾਂ ਨੇ ਤੇ ਸਾਰੇ ਭਾਰਤ ਦੇ ਜੋ ਨੀਚ ਕਹਿੰਦੇ ਸੀ, ਉਹਨਾਂ ਨੂੰ ਇੱਕ ਗ੍ਰੰਥ ਦੇ ਵਿੱਚ ਉਹਨਾਂ ਦੇ ਵਿਚਾਰਾਂ ਨੂੰ ਸੰਕਲਿਤ ਕਰਕੇ ਲੋਕਾਂ ਨੂੰ ਪੇਸ਼ ਕਰ ਦਿੱਤਾ। ਔਰ ਅੱਜ ਇਹ ਵਿਚਾਰਧਾਰਾ ਜਿਹੜੀ ਆ, ਇਹ ਤਾਂ ਸਾਰਿਆਂ ਦੇ ਸੀਨੇ ਪਾੜ ਦਊਗੀ, ਲੇਕਿਨ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਔਰ ਉਸੇ ਵਿਚਾਰਧਾਰਾ ਨੂੰ ਅੱਗੇ ਲਿਜਾਂਦੇ ਹੋਏ ਦਸਵੇਂ ਪਾਤਸ਼ਾਹ ਨੇ 13 ਅਪ੍ਰੈਲ 1699 ਨੂੰ ਖਾਲਸਾ ਪੰਥ ਸਾਜਦੇ ਹੋਏ ਉਹਦਾ ਮੁੱਲ ਜਿਹੜਾ ਚੁਕਾਉਣਾ ਪਿਆ ਕਿ ਮਾਤਾ ਵੀ ਔਰ ਚਾਰੇ ਸਾਹਿਬਜ਼ਾਦੇ ਵਾਰਨੇ ਪੈ ਗਏ ਔਰ ਮਖਮਲ ਤੇ ਗੱਦਿਆਂ ਦੇ ਸੌਣ ਵਾਲੇ ਸਾਡੇ ਗੁਰੂ ਕੰਡਿਆਂ ਦੇ ਉੱਤੇ ਆ ਕੇ ਸੁੱਤੇ। ਜਾਰੜੇ ਦਾ ਮੈਨੂੰ ਸੱਥਰ ਚੰਗਾ, ਭੱਟ ਖੇੜਿਆਂ ਦੇ ਰਹਿਣਾ। ਕਿਹਨਾਂ ਲਈ ਖਾਲਸਾ ਸਾਜਿਆ ਸੀ? ਸਾਡੀ ਖਾਤਰ, ਨਿਮਾਣਿਆਂ, ਨਿਤਾਣਿਆਂ, ਨਿਓਟਿਆਂ, ਨਿਪੱਤਿਆਂ, ਨਿਆਸਰਿਆਂ ਦੀ ਖਾਤਰ। ਉਸੇ ਵਿਚਾਰਧਾਰਾ ਨੂੰ ਡਾਕਟਰ ਸਾਹਿਬ ਅੱਗੇ ਲਿਜਾਂਦੇ ਹੋਏ ਮਨੂ ਸਿਮਰਤੀ ਨੂੰ ਅੱਗ ਲਾ ਕੇ, ਜਿਹੜੀ ਕਹਿੰਦੀ ਸੀ ਕਿ ਤੁਹਾਨੂੰ ਆਰਡਰ ਨਹੀਂ ਬੋਲਣ ਦਾ, ਜਿਹੜੀ ਕਹਿੰਦੀ ਸੀ ਜਨਾਨੀ ਪੈਰ ਦੀ ਜੁੱਤੀ ਆ, ਇਹਨੂੰ ਕੁੱਟੋ, ਮਾਰੋ, ਜੋ ਕਰਨਾ ਕਰੋ, ਸਾਡੀਆਂ ਕੱਲੀਆਂ ਭੈਣਾਂ ਨੂੰ ਨਹੀਂ, ਪੂਰੀ ਨਾਰੀ ਜਾਤ ਨੂੰ, ਜਿਹੜੀ ਕੁਰੀਤੀਆਂ ਨਾਲ ਭਰੀ ਹੋਈ ਕਲੰਕਿਤ ਬੁੱਕ ਸੀ, 25 ਦਸੰਬਰ 1927 ਨੂੰ ਸਾੜ ਕੇ ਅੱਗ ਲਾ ਗਏ। ਬਾਬਾ ਸਾਹਿਬ ਦਾ ਨਾਂ ਇਸ ਕਰਕੇ ਲਿਆ ਜਾਂਦਾ। ਉੱਥੇ ਬਸ ਨਹੀਂ ਕਰਕੇ ਗਏ। ਸਾਨੂੰ ਹੁਕਮਰਾਨ ਬਣਾਉਣ ਲਈ 26 ਜਨਵਰੀ 1950 ਨੂੰ ਭਾਰਤ ਦਾ ਸੰਵਿਧਾਨ ਲਿਖ ਕੇ ਸਾਰੇ ਲੋਕਾਂ ਦੇ ਹੱਕ ਹਕੂਕ ਲਿਖ ਗਏ। ਅੱਜ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਹੁਕਮਰਾਨ ਬਣੇ। ਅੱਜ ਜੇ ਮੈਂ ਤੁਹਾਡੇ ਵਿੱਚ ਬੋਲਦਾ ਤੇ ਮੈਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਹੁਕਮਰਾਨ ਦੀ ਕੁਰਸੀ ਤੋਂ ਉੱਠ ਕੇ ਆਇਆ। ਤੇ ਜੇਕਰ ਉਸ ਵੇਲੇ ਕਲਮ ਦੇ ਵਿੱਚ ਜਾਨ ਨਹੀਂ ਸੀ ਤਾਂ ਲਾਹਨਤ ਹੈ ਹੁਕਮਰਾਨ ਬਣਨ ਤੇ, ਜਿਸ ਹੁਕਮਰਾਨ ਨੂੰ ਬਣਾਉਣ ਦੀ ਖਾਤਰ ਬਾਬਾ ਸਾਹਿਬ ਨੇ ਆਪਣੇ ਬੱਚੇ ਵਾਰ ਦਿੱਤੇ, ਆਪਣਾ ਜੀਵਨ ਵਾਰ ਦਿੱਤਾ, ਸਾਰੀ ਪੜ੍ਹਾਈ ਵਾਰ ਦਿੱਤੀ। ਮਾਤਾ ਜੀ ਚਲੇ ਗਏ, ਉਹਨਾਂ ਦੇ ਪਿਤਾ ਚਲੇ ਗਏ, ਪਰ ਹੁਕਮਰਾਨ ਬਣ ਕੇ ਮੇਰੀ ਕਲਮ ਦੇ ਵਿੱਚ ਜੇਕਰ ਬਾਬਾ ਸਾਹਿਬ ਦੀ ਵਿਚਾਰਧਾਰਾ ਨਹੀਂ ਆਈ ਤਾਂ ਲਾਹਨਤ ਹੈ ਇਸ ਜ਼ਿੰਦਗੀ ਤੇ।
ਜਿਨ੍ਹਾਂ ਲੋਕਾਂ ਨੂੰ ਹੁਕਮਰਾਨ ਬਣਾ ਕੇ ਗਏ ਸੀ, ਅੱਜ ਉਹਨਾਂ ਨੂੰ ਪੁੱਛਣ ਦਾ ਮੌਕਾ ਆ ਗਿਆ ਕਿ ਮਿੱਤਰੋ, ਦੱਸੋ ਤੁਸੀਂ ਕੀ ਕੀਤਾ? ਤੁਹਾਨੂੰ ਕੁਰਸੀਆਂ ਪ੍ਰਾਪਤ ਹੋਈਆਂ ਬਾਬਾ ਸਾਹਿਬ ਦੀ ਵਿਚਾਰਧਾਰਾ ਕਰਕੇ, ਪਰ ਤੁਸੀਂ ਉਹਨਾਂ ਕੁਰਸੀਆਂ ਤੇ ਬੈਠ ਕੇ ਪਿੰਡਾਂ ਦੇ ਲੋਕਾਂ ਦੇ ਨਾਲ, ਜਿਨ੍ਹਾਂ ਦੇ ਹੱਥ ਪੱਲੇ ਕੁਝ ਨਹੀਂ ਹੈ, ਉਹਨਾਂ ਲਈ ਕੀਤਾ ਕੀ ਹੈ? ਅੱਜ ਲੋੜ ਪੈ ਗਈ ਸਾਨੂੰ ਪੁੱਛਣ ਦੀ। ਅੱਜ ਸਾਡੇ ਬੱਚੇ ਬੇਰੁਜ਼ਗਾਰ ਘੁੰਮ ਰਹੇ ਆ। ਬੱਚਿਆਂ ਨੂੰ ਇਹ ਨਹੀਂ ਪਤਾ ਲੱਗਦਾ ਜੇ ਪੜ੍ਹ ਗਏ ਤਾਂ ਕਰਾਂਗੇ ਕੀ, ਜੇ ਨਾ ਪੜ੍ਹੇ ਤਾਂ ਵੀ ਕੀ ਕਰਾਂਗੇ। ਮਾਤਾ ਪਿਤਾ ਨੂੰ ਫਿਕਰ ਲੱਗਾ ਹੋਇਆ। ਸਾਡੇ ਮਾਂ-ਬਾਪ, ਸਾਡੀਆਂ ਭੈਣਾਂ, ਸਾਡੇ ਬੱਚੇ, ਕੋਈ ਬਿਮਾਰੀ ਲੱਗ ਜਵੇ, ਉਹਨਾਂ ਨੂੰ ਫਿਕਰ ਲੱਗਾ ਕਿ ਇਲਾਜ ਲਈ ਪੈਸਾ ਕਿੱਥੋਂ ਆਉਣਾ। ਪੜ੍ਹਾਈ ਔਰ ਸਿਹਤ ਸਹੂਲਤਾਂ, ਇਹ ਵਿੱਦਿਆ ਔਰ ਪੜ੍ਹਾਈ ਦੀਆਂ ਜਿਹੜੀਆਂ ਸਾਰੀਆਂ ਸਿਹਤ ਸਹੂਲਤਾਂ, ਇਹ ਸਾਰੀ ਸਰਕਾਰ ਦੀ ਇੱਕ ਪ੍ਰਾਈਮ ਡਿਊਟੀ ਬਣਦੀ ਸੀ, ਇੱਕ ਉਹਦਾ ਪਹਿਲਾ ਫਰਜ਼ ਬਣਦਾ ਸੀ ਕਿ ਜਿਹੜਾ ਦੇਸ਼ ਦਾ ਨਾਗਰਿਕ ਆ, ਉਹ ਵਿੱਦਿਆ ਖਣੋ ਔਰ ਸਿਹਤ ਸਹੂਲਤਾਂ, ਦਵਾਈ ਦਾਰੂ ਦੁੱਖ ਮਰਨਾ ਨਹੀਂ ਚਾਹੀਦਾ। ਪਰ ਇੱਥੇ ਦੀਆਂ ਸਰਕਾਰਾਂ 1947 ਤੋਂ ਬਾਅਦ ਜਿਨ੍ਹਾਂ ਨੇ ਦੇਸ਼ ਨੂੰ ਆਪਣੇ ਅੰਡਰ ਕੀਤਾ, ਜਿਨ੍ਹਾਂ ਦੇ ਵਿੱਚ ਸਾਡੇ ਲੋਕ ਹੁਕਮਰਾਨ ਬਣ ਕੇ ਬੈਠੇ, ਉਹਨਾਂ ਸਰਕਾਰਾਂ ਨੇ ਜਦੋਂ ਸੰਵਿਧਾਨ ਦੇ ਮੁਤਾਬਕ ਕੰਮ ਨਹੀਂ ਸੀ ਕੀਤਾ, ਤਾਂ ਉਹ ਅੱਜ ਹੁਕਮਰਾਨ ਜਿਹੜੇ ਆ, ਉਹਨਾਂ ਨੂੰ ਦੇਖਣ ਦਾ, ਪਰਖਣ ਦਾ ਸਾਨੂੰ ਮੌਕਾ ਮਿਲਿਆ ਕਿ ਹੁਣ ਦੇਖੀਏ ਤਾਂ ਸਹੀ ਕਿ ਬਾਬਾ ਸਾਹਿਬ ਤਾਂ ਸਾਨੂੰ ਹੁਕਮਰਾਨ ਬਣਾ ਕੇ ਗਏ ਸੀ, ਅਸੀਂ 75 ਸਾਲਾਂ ਬਾਅਦ ਗੁਲਾਮ ਕਿਉਂ ਬਣ ਗਏ? ਸਾਨੂੰ ਕਿਹੜੀ ਬਿਮਾਰੀ ਲੱਗੀ ਕਿ ਅਸੀਂ ਮੁੜ ਕੇ ਗੁਲਾਮ ਹੋ ਗਏ?